ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਕਥਾ ਦੇ ਅੰਦਰ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਇੱਕ ਹੈਰਾਨੀਜਨਕ ਵਾਕਿਏ ਦੇ ਬਾਰੇ ਦੱਸ ਰਹੇ ਆ, ਜਿਹੜਾ ਵਾਕਿਆ ਸੁਣ ਕੇ ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਵੀਰੋ, ਬਹੁਤ ਕਮਾਲ ਕਥਾ ਹੈ, ਲਾਜ਼ਮਨ ਪੂਰੀ ਸੁਣਨਾ, ਤੁਹਾਨੂੰ ਬਹੁਤ ਵੱਡਾ ਫਾਇਦਾ ਹੋਏਗਾ। ਜਿਹਨੇ ਮਿਸ ਕਥਾ ਕਰਤੀ, ਉਹਦਾ ਬਹੁਤ ਵੱਡਾ ਨੁਕਸਾਨ ਹੋਏਗਾ। ਤੇ ਚੱਲ ਕੇ ਵੀਰੋ ਕਥਾ ਸੁਣਨੇ ਦੇ ਇਸ ਦੇ ਬਾਰੇ ਜਾਣਦੇ ਹਾਂ।
ਕਿ ਸਾਰਾ ਸੰਸਾਰ ਚੋਰਾਂ ਦਾ ਸੰਸਾਰ ਹੋ ਗਿਆ, ਤੋ ਧਨ ਨੂੰ ਤੇ ਛੁਪਾ ਕੇ ਰੱਖਣਾ ਪੈਂਦਾ ਹੈ, ਭਾਵੇਂ ਧਨ ਗੁਰੂ ਦੀ ਗੋਲਕ ਵਿੱਚ ਹੋਵੇ, ਤਾਲਾ ਤੇ ਲਾਣਾ। ਦੁਕਾਨ ਨੂੰ ਤਾਲਾ ਲਾਓ, ਮਕਾਨ ਨੂੰ ਤਾਲਾ ਲਾਓ, ਅਟੈਚੀ ਨੂੰ ਤਾਲਾ ਲਾਓ, ਸੂਟਕੇਸ ਨੂੰ ਤਾਲਾ ਲਾਓ, ਬੜੇ ਬੜੇ ਲਾਕਰ ਬੈਂਕਾਂ ਦੇ, ਚਾਰੋਂ ਪਾਸੇ ਤਾਲੇ ਹੀ ਤਾਲੇ। ਤੇ ਮੈਨੂੰ ਕਹਿਣ ਦੇਣਾ, ਜਿੰਨੇ ਤਾਲੇ ਨੇ, ਮੇਰੇ ਖਿਆਲ ਇੰਨੇ ਦੁਨੀਆ 'ਚ ਤੇ ਚੋਰ ਹੋਣਗੇ ਲਾਜ਼ਮੀ। ਜਿੰਨੇ ਮਕਾਨ, ਇੱਕ ਇੱਕ ਮਕਾਨ 'ਚ 20-20 ਤਾਲੇ, ਸਾਰੇ ਕਮਰਿਆਂ ਨੂੰ ਤਾਲੇ, ਸਾਰੇ ਸੂਟਕੇਸਾਂ ਨੂੰ ਤਾਲੇ, ਸਾਰੇ ਲਾਕਰਾਂ ਨੂੰ ਬੰਦ ਕਰਕੇ ਰੱਖਿਆ। ਧਨ ਨੂੰ ਛੁਪਾਣਾ ਹੈ, ਤਾਲਿਆਂ ਦੀ ਲੋੜ ਹੈ। ਕਿਉਂ ਛੁਪਾਣਾ ਹੈ? ਚੋਰ ਨੇ। ਚੋਰ ਵੀ ਆਪਣਾ ਧਨ ਚੋਰਾਂ ਤੋਂ ਛੁਪਾਉਂਦੇ ਨੇ, ਦੂਜਾ ਚੋਰ ਨਾ ਲੁੱਟ ਲਏ। ਹੁਣ ਮੈਂ ਅਰਜ਼ ਕਰਾਂ, ਕਰੀਬਨ ਕਰੀਬਨ ਚੋਰ ਬਰਾਬਰ ਹੀ ਆਉਂਦੇ ਨੇ, ਚੋਰੀ ਛੋਟੀ ਵੱਡੀ ਹੋ ਸਕਦੀ ਹੈ, ਮੈਂ ਅਕਸਰ ਅਰਜ਼ ਕਰਦਾ ਹੁੰਦਾ। ਇਸ ਵਾਸਤੇ ਪੰਜਾਬੀ ਮੁਹਾਵਰਾ ਹੈ, ਕੱਖ ਦੀ ਚੋਰੀ, ਲੱਖ ਦੀ ਚੋਰੀ ਇੱਕੋ ਇੱਕੋ। ਐਸਾ ਕਿਉਂ ਕਹਿ ਦਿੱਤਾ? ਇੱਕ ਨੇ ਤੇ ਸਿਰਫ ਕੱਖ ਚੁਰਾਇਆ ਔਰ ਇੱਕ ਨੇ ਲੱਖ ਚੁਰਾਇਆ, ਇਹ ਦੋਵੇਂ ਬਰਾਬਰ ਕਿਵੇਂ ਹੋ ਗਏ? ਕੱਖ ਦੀ ਚੋਰੀ, ਲੱਖ ਦੀ ਚੋਰੀ। ਚੋਰੀ ਛੋਟੀ ਵੱਡੀ ਹੁੰਦੀ ਏ, ਚੋਰ ਛੋਟਾ ਵੱਡਾ ਨਹੀਂ ਹੁੰਦਾ। ਜਿਹਨੂੰ ਛੋਟਾ ਮੌਕਾ ਮਿਲਿਆ, ਉਹਨੇ ਕੱਖ ਚੁਰਾਇਆ, ਜਿਹਨੂੰ ਵੱਡਾ ਮੌਕਾ ਮਿਲਿਆ, ਉਹਨੇ ਲੱਖ ਚੁਰਾਇਆ। ਜਿਹਨੂੰ ਛੋਟਾ ਮੌਕਾ ਮਿਲਿਆ, ਉਹਨੇ ਇੱਕ ਮਨੁੱਖ ਨੂੰ ਲੁੱਟਿਆ, ਜਿਹਨੂੰ ਵੱਡਾ ਮੌਕਾ ਮਿਲਿਆ, ਉਹਨੇ ਪੂਰੇ ਪਰਿਵਾਰ ਨੂੰ ਲੁੱਟਿਆ। ਜਿਹਨੂੰ ਛੋਟਾ ਮੌਕਾ ਮਿਲਿਆ, ਉਹਨੇ ਸਿਰਫ ਕੌਮ ਨੂੰ ਲੁੱਟਿਆ, ਜਿਹਨੂੰ ਵੱਡਾ ਮੌਕਾ ਮਿਲਿਆ, ਉਹਨੇ ਸਾਰੇ ਦੇਸ਼ ਨੂੰ ਲੁੱਟਿਆ। ਖੂਬ ਲੁੱਟਿਆ, ਰੱਜ ਕੇ ਲੁੱਟਿਆ। ਤੇ ਜਿਹੜਾ ਇਸ ਤੋਂ ਵੀ ਜ਼ਿਆਦਾ ਸੰਪੰਨ ਤੇ ਸਮਰੱਥ ਹੈ, ਉਹਨੇ ਸਾਰੀ ਦੁਨੀਆ ਨੂੰ ਲੁੱਟਿਆ।
ਕਹਿਣ ਦੇਣਾ, ਮੈਂ ਬਾਰ-ਬਾਰ ਮਾਫੀ ਮੰਗ ਲਵਾਂ, ਕਿਉਂਕਿ ਸ਼ਬਦ ਨਾ ਆਉਂਦਾ ਤਾਂ ਮੈਂ ਨਹੀਂ ਕਹਿ ਸਕਦਾ ਸੀ। ਸਮਾਜ ਇਸ ਵਕਤ ਚੋਰਾਂ ਦਾ ਹੋ ਗਿਆ। ਸਮੁੱਚੇ ਸੰਸਾਰ ਵਿੱਚ ਚੋਰੀ ਹੈ। ਤੁਸੀਂ ਇੱਕ ਦੇਸ਼ ਦਾ ਵੀ ਨਾਂ ਨਹੀਂ ਲੈ ਸਕਦੇ ਜਿੱਥੇ ਚੋਰੀ ਨਾ ਹੋਵੇ, ਚੋਰੀ ਨਾ। ਮੈਨੂੰ ਗੱਲ ਭੁੱਲਦੀ ਨਹੀਂ, ਚੇਤੇ ਆ ਗਈ ਹੈ, ਸ਼ਾਇਦ ਮੈਂ ਆਪ ਨੂੰ ਸਰਵਨ ਕਰਾਈ ਹੈ। ਸੰਨ 81 ਦੀ ਗੱਲ ਹੈ, ਦਾਸ ਨਿਊ ਯਾਰਕ ਸਿੰਘ ਸਭਾ ਦੇ ਕਥਾ ਕਰ ਰਿਹਾ ਸੀ। ਇਹ ਅਸਥਾਨ ਉਦੋਂ ਨਵਾਂ ਨਵਾਂ ਬਣਿਆ ਸੀ। ਦਾਸ ਨੂੰ ਬੁਲਾਇਆ ਵੀ 15-20 ਦਿਨ ਕਥਾ ਕਰੋ, 10-20 ਘਰ ਨੇ ਆਲੇ ਦੁਆਲੇ, ਇਹ ਵੀ ਨਹੀਂ ਆਉਂਦੇ ਤੇ ਗੁਰਦੁਆਰੇ ਦਾ ਕੁਝ ਪਤਾ ਚੱਲੇ ਵੀ ਗੁਰਦੁਆਰਾ ਬਣੇ। ਖੈਰ, 3 ਦਿਨ ਕਥਾ ਕਰਦਿਆਂ ਮੈਨੂੰ ਹੋਏ ਤੇ ਚੌਥੇ ਦਿਨ ਰਾਤ ਨੂੰ ਜਦ ਮੈਂ, ਰਾਤ ਨੂੰ ਆਉਂਦੇ ਨੇ ਉੱਥੇ ਦੀਵਾਨ, ਸਵੇਰੇ ਤੇ ਕੋਈ ਮੱਥਾ ਟੇਕਣ ਵੀ ਨਹੀਂ ਆਉਂਦਾ, ਟਾਈਮ ਹੀ ਨਹੀਂ ਕਿਸੇ, ਭੱਜਦੇ ਨੇ ਕੰਮ ਕਾਰ। ਤੋ ਲਾਈਟ ਚਲੀ ਗਈ। ਕੋਲ ਬੈਠੇ ਸਨ ਮੇਰੇ ਸਰਦਾਰ ਕੀਰਤ ਸਿੰਘ ਸਟੇਜ ਤੇ, ਤੇ ਮੈਂ ਕਿ ਇੱਥੇ ਵੀ ਲਾਈਟ ਚਲੀ ਜਾਂਦੀ ਹੈ? ਮੈਨੂੰ ਕਹਿਣ ਲੱਗੇ, ਜਾਂਦੀ ਤੇ ਨਹੀਂ, ਅਸੀਂ ਪਹਿਲੀ ਦਫਾ ਹੀ ਦੇਖ ਰਹੇ, ਪਹਿਲੀ ਦਫਾ ਦੇਖ, ਲਾਈਟ ਨਹੀਂ ਜਾਂਦੀ। ਕਿਉਂ? ਹੁਣ ਪਿੱਛੇ ਥੋੜੇ ਦਿਨ ਹੋਏ ਨੇ, ਉਦੋਂ ਵੀ ਹਾਦਸਾ ਹੋਇਆ, ਉਦੋਂ ਤੇ ਸਾਰੇ ਅਮਰੀਕਾ ਦੀ ਚਲੀ ਗਈ ਸੀ। ਮੈਂ ਸੰਨ 81 ਦੀ ਗੱਲ ਕਰਦਾ, ਸਾਰੇ ਨਿਊਯਾਰਕ ਦੀ ਲਾਈਟ ਚਲੀ ਗਈ, ਬਿਜਲੀ ਤੇ ਰਾਤ ਦਾ ਵਕਤ। ਜੋ ਲਿਫਟਾਂ ਦੇ ਸਨ, ਉਹ ਲਿਫਟ ਦੇ ਚ ਫਸੇ ਰਹਿ ਗਏ। ਜੋ ਇਲੈਕਟ੍ਰਿਕ ਟ੍ਰੇਨਾਂ ਦੇ ਚ ਬੈਠੇ ਸਨ, ਉਹ ਟ੍ਰੇਨਾਂ 'ਚ ਫਸੇ ਰਹਿ ਗਏ। ਬੈਂਕ ਦੀ ਸਿਕਿਉਰਿਟੀ, ਸਾਰੇ ਬੈਂਕਾਂ ਦੀ ਸਿਕਿਉਰਿਟੀ ਇਲੈਕਟ੍ਰਿਕ ਸਿਸਟਮ ਨਾਲ ਹੈ, ਸਿਕਿਉਰਿਟੀ ਸਿਸਟਮ ਵੀ ਫੇਲ ਹੋ ਗਿਆ। ਮੈਨੂੰ ਕੀਰਤ ਸਿੰਘ ਜੀ ਨੇ ਕਿਹਾ, ਇੱਥੇ ਇਸ ਤਰ੍ਹਾਂ ਨਹੀਂ ਹੁੰਦਾ, ਪਤਾ ਨਹੀਂ ਕਿਉਂ ਹੋਇਆ। ਔਰ ਗਜ਼ਬ ਦੀ ਗੱਲ, ਸਾਰੀ ਰਾਤ ਲਾਈਟ ਨਹੀਂ ਆਈ, ਨਹੀਂ ਆਈ। ਸਵੇਰੇ ਚਾਲੂ ਹੋਈ, ਉਹਦੇ ਨਾਲ ਟੀਵੀ ਹਰ ਮਨੁੱਖ ਨੇ ਖੋਲ੍ਹਿਆ ਬਈ ਦੇਖੀਏ ਕਾਰਨ ਕੀ ਹੈ। ਪਤਾ ਚੱਲਿਆ ਆਸਮਾਨੀ ਬਿਜਲੀ ਨਿਊਯਾਰਕ ਦੇ ਸਭ ਤੋਂ ਵੱਡੇ ਟਰਾਂਸਫਾਰਮਰ ਤੇ ਗਿਰ ਗਈ। ਉਹਨੇ ਸਾਰਾ ਸਿਸਟਮ ਤੋੜ ਕੇ ਰੱਖ ਦਿੱਤਾ, ਟਰਾਂਸਫਾਰਮਰ ਜਲਾ ਕੇ ਰੱਖ ਦਿੱਤਾ, ਸਿਸਟਮ ਸਾਰਾ ਭੰਗ ਹੋ ਗਿਆ।
ਉਸ ਰਾਤ ਨੂੰ, ਇੱਕ ਰਾਤ ਨੂੰ 4400 ਚੋਰ ਪਕੜੇ ਗਏ। ਬੈਂਕ ਲੁੱਟਦੇ, ਦੁਕਾਨਾਂ ਲੁੱਟਦੇ, ਘਰ ਲੁੱਟਦੇ, ਅੰਧੇਰਾ ਸੀ। ਉਹਨਾਂ ਨੂੰ ਪਤਾ ਚੱਲ ਗਿਆ ਸਿਕਿਉਰਿਟੀ ਸਿਸਟਮ ਤੇ ਫੇਲ ਹੈ। ਬੈਂਕ ਲੁੱਟੇ ਗਏ, ਸਟੋਰ ਲੁੱਟੇ ਗਏ, ਦੁਕਾਨਾਂ ਲੁੱਟੀਆਂ ਗਈਆਂ। 4400 ਚੋਰ ਇੱਕ ਰਾਤ ਦੇ ਪਕੜੇ ਗਏ, ਕਿਉਂਕਿ ਸਾਰੀ ਪੁਲਿਸ ਹਰਕਤ ਵਿੱਚ ਆ ਗਈ, ਹੁਣ ਅੰਧੇਰਾ ਹੈ, ਤੇ ਗੜਬੜ ਨਾ ਹੋਵੇ। ਮੈਂ ਇਹ ਦੇਖ ਕੇ, ਦਿਨ ਨੂੰ ਅਖਬਾਰਾਂ 'ਚ ਪੜ੍ਹ ਕੇ ਤੇ ਟੀਵੀ ਤੇ ਇਹ ਖਬਰ ਦੇਖ ਕੇ, ਸੁਣ ਕੇ ਦੰਗ ਰਿਹਾ। ਫਿਰ ਮੈਂ ਸਰਦਾਰ ਕੀਰਤ ਸਿੰਘ ਨੂੰ ਕਿਹਾ, ਮੈਂ ਗੱਲ ਹੈ, ਇੱਕ ਰਾਤ ਲਾਈਟ ਗਈ ਨਿਊਯਾਰਕ, 4400 ਚੋਰ ਪਕੜੇ ਗਏ ਨੇ, ਜਿਹੜੇ ਨਹੀਂ ਪਕੜੇ ਗਏ ਉਹ ਅਲੱਗ, ਕਿਉਂਕਿ ਪੁਲਿਸ ਕਹਿ ਰਹੀ ਸੀ ਜਿਹੜੇ ਪਕੜੇ ਗਏ ਨੇ ਤੇ ਕੁਝ ਵੀ ਨਹੀਂ, ਇਸ ਤੋਂ 7-8 ਗੁਣਾ ਹੋਰ ਨੇ ਜੋ ਬੈਂਕਾਂ ਦੇ ਬੈਂਕ, ਸਟੋਰਾਂ ਦੇ ਸਟੋਰ ਲੁੱਟ ਕੇ ਲੈ ਗਏ, ਨਹੀਂ ਪਕੜੇ ਗਏ। ਇਹ ਪਕੜੇ ਗਏ, ਕਿਉਂਕਿ ਜਿਤਨੇ ਚੋਰ ਸਨ ਇਤਨੀ ਪੁਲਿਸ ਨਹੀਂ ਸੀ। ਜਿਹਨੂੰ ਦਾਅ ਲੱਗਿਆ, ਸਭ ਚੁਰਾਣ ਲੱਗ ਪਏ। ਮੈਂ ਕੀਰਤ ਸਿੰਘ ਨੂੰ ਕਿਹਾ, ਮੈਂ ਕਿਹਾ, ਅਮਰੀਕਾ ਨਾਲੋਂ ਫਿਰ ਭਾਰਤ ਚੰਗਾ ਹੈ। ਕਈ ਪ੍ਰਾਂਤਾਂ 'ਚ ਰਾਤ ਨੂੰ ਰੋਜ਼ ਲਾਈਟ ਜਾਂਦੀ ਹੈ, ਇੱਕ ਵੀ ਚੋਰ ਨਹੀਂ ਪਕੜਿਆ ਜਾਂਦਾ, ਕੋਈ ਚੋਰੀ ਇਤਨੀ ਹੁੰਦੀ ਹੀ ਨਹੀਂ। ਮੈਂ ਕਿਹਾ, ਮੈਂ ਤੇ ਸਮਝਦਾ ਸੀ ਹਿੰਦੁਸਤਾਨ ਨਾਲੋਂ ਅਮਰੀਕਾ ਬਹੁਤ ਅੱਗੇ ਹੈ, ਮੈਨੂੰ ਤੇ ਇੰਜ ਲੱਗਦਾ ਚੋਰਾਂ ਦਾ ਹੀ ਦੇਸ਼ ਹੈ। ਹੱਦ ਹੋ ਗਈ, ਇੰਨੇ ਚੋਰ ਇੱਕ ਰਾਤ ਦੇ। ਦਰਅਸਲ ਅਗਰ ਕੋਈ ਸ਼ਰੀਫ ਹੈ ਤਾਂ ਇਸ ਵਾਸਤੇ ਹੈ, ਅਜੇ ਚੋਰੀ ਕਰਨ ਦਾ ਮੌਕਾ ਨਹੀਂ ਬਣਿਆ। ਛੋਟਾ ਮੌਕਾ ਮਿਲਿਆ, ਉਹ ਗੁਰਦੁਆਰੇ ਦੇ ਵਿੱਚ ਕਿਸੇ ਦੀਆਂ ਚੱਪਲਾਂ ਹੀ ਚੁਰਾ ਕੇ ਲੈ ਗਿਆ। ਵੱਡਾ ਮੌਕਾ ਮਿਲਿਆ, ਸਾਰੀ ਗੋਲਕ ਹੜਪ ਕਰ ਗਿਆ। ਮੌਕੇ ਦੀ ਗੱਲ। ਛੋਟਾ ਮੌਕਾ ਮਿਲਿਆ, ਇੱਕ ਬੰਦੇ ਨੂੰ ਲੁੱਟਿਆ। ਵੱਡਾ ਮੌਕਾ ਮਿਲਿਆ, ਸਾਰੇ ਪਰਿਵਾਰ ਨੂੰ ਲੁੱਟਿਆ। ਹੋਰ ਵੱਡਾ ਮੌਕਾ ਮਿਲਿਆ, ਸਾਰੀ ਕੌਮ ਨੂੰ ਲੁੱਟਿਆ। ਹੋਰ ਵੱਡਾ ਮੌਕਾ ਮਿਲਿਆ, ਸਾਰੇ ਦੇਸ਼ ਨੂੰ ਲੁੱਟਿਆ। ਇਸ ਤੋਂ ਜ਼ਿਆਦਾ ਸਮਰੱਥਾ ਹੈ, ਸਾਰੀ ਦੁਨੀਆ ਨੂੰ ਲੁੱਟਿਆ। ਇਸ ਦੁਨੀਆ ਦੇ ਲੁਟੇਰੇ, ਦੇਸ਼ ਦੇ ਲੁਟੇਰੇ, ਪਰਿਵਾਰ ਦੇ ਲੁਟੇਰੇ, ਕੌਮ ਦੇ ਲੁਟੇਰੇ, ਵਿਅਕਤੀ ਵਿਅਕਤੀ ਦੇ ਲੁਟੇਰੇ ਮੌਜੂਦ।
ਸਮਾਜ ਚੋਰਾਂ ਦਾ ਹੈ। ਇੰਨੇ ਤਾਲੇ, ਸਾਈਕਲ ਨੂੰ ਤਾਲਾ ਲਾਓ, ਕਾਰ ਨੂੰ ਤਾਲਾ ਲਾਓ, ਸਕੂਟਰ ਨੂੰ ਤਾਲਾ ਲਾਓ, ਦੁਕਾਨ ਨੂੰ ਤਾਲਾ ਲਾਓ, ਮਕਾਨ ਨੂੰ ਤਾਲਾ, ਹਰ ਪਾਸੇ ਹੀ ਤਾਲੇ ਹੀ ਤਾਲੇ। ਤੇ ਤਾਲੇ ਸੰਤਾਂ ਤੋਂ ਡਰਦੇ ਹੋਏ ਨਹੀਂ ਲਾਏ ਜਾਂਦੇ, ਚੋਰਾਂ ਤੋਂ ਡਰਦੇ ਹੋਏ ਲਾਏ। ਇਹਦਾ ਮਤਲਬ ਚੋਰੀ ਤੇ ਚੋਰ ਹਰ ਜਗ੍ਹਾ ਮੌਜੂਦ। ਗਾਲਬਨ 8-9 ਸਾਲ ਪੁਰਾਣੀ ਗੱਲ ਹੈ। ਇਤਿਹਾਸਕ ਮੰਦਰ ਹੈ ਬਨਾਰਸ ਦੇ ਸ਼ਿਵ ਜੀ ਦਾ, ਮੁਕਟ ਚੋਰੀ ਹੋ ਗਿਆ। ਤੇ ਹੁਣ ਮੁਕਟ ਦੇ ਉੱਤੇ ਨੀਲਮ ਪੰਨੇ ਜੜਤ ਸਨ, ਕਰੋੜਾਂ ਦਾ ਮੁਕਟ ਚੋਰੀ ਹੋ ਗਿਆ। ਸਾਰੇ ਦੇਸ਼ ਦੇ ਵਿੱਚ ਹਲਚਲ, ਯੂਪੀ ਦੇ ਵਿੱਚ ਹਲਚਲ ਹੋਣੀ ਸੀ। ਸਾਰੇ ਯੂਪੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹਲਚਲ ਹੈ, ਇਤਿਹਾਸਕ ਉਹ ਕੀਮਤੀ ਮੁਕਟ ਚੋਰੀ ਹੋ ਗਿਆ। 3 ਮਹੀਨਿਆਂ ਬਾਅਦ ਉਹ ਮੁਕਟ ਫਿਰ ਪੁਜਾਰੀ ਕੋਲ ਲੱਭਿਆ। 3 ਮਹੀਨੇ। ਅਖਬਾਰਾਂ ਦੀ ਖਬਰ, ਟੀਵੀ ਦੀ ਖਬਰ। ਇਹਦਾ ਮਤਲਬ ਜੋ ਪੂਜਾ ਕਰ ਰਿਹਾ ਸੀ, ਉਹ ਵੀ ਚੋਰ ਸੀ। ਬਾਅਦ ਵਿੱਚ ਪਤਾ ਚੱਲਿਆ ਮੁਖੀਏ ਵੀ ਨਾਲ ਸਨ, ਤਾਂ ਮੰਦਰ ਦੇ ਜਿਹੜੇ ਮੁੰਤਜ਼ਮ ਸਨ, ਉਹ ਵੀ ਚੋਰ ਸਨ। ਹੱਦ ਹੋ ਗਈ। ਸਮਾਜ ਚੋਰਾਂ ਦਾ। ਜਿਹਨੂੰ ਮੌਕਾ ਨਹੀਂ ਮਿਲਿਆ, ਬਸ ਸ਼ਰੀਫ ਹੈ। ਜਦ ਮੈਨੂੰ ਕੋਈ ਕਹਿੰਦਾ ਹੈ, ਦੋ ਲਫ਼ਜ਼ ਮੈਂ ਕਹਿ ਦਿਆਂ ਵੀ ਫਲਾਣਾ ਤੇ ਬੜਾ ਤਿਆਗੀ ਹੈ, ਮੈਂ ਕਹਿੰਦਾ ਹੁੰਦਾ ਹੱਥ ਮਾਰਨ ਦਾ ਨਹੀਂ ਮੌਕਾ ਮਿਲਿਆ, ਆਪੇ ਹੀ ਤਿਆਗੀ। ਫਲਾਣਾ ਤੇ ਬੜਾ ਸਦਾਚਾਰੀ ਹੈ, ਦੁਰਾਚਾਰੀ ਹੋਣ ਦਾ ਮੌਕਾ ਨਹੀਂ ਮਿਲਿਆ, ਆਪੇ ਹੀ ਸਦਾਚਾਰੀ ਹੈ। ਖੇਡ ਸਾਰੀ ਮੌਕੇ ਦੀ ਹੈ। ਮੌਕਾ ਛੋਟਾ ਮਿਲਿਆ, ਛੋਟਾ ਚੋਰ ਹੈ। ਮੌਕਾ ਵੱਡਾ ਮਿਲਿਆ ਤਾਂ ਵੱਡੀ ਚੋਰੀ ਹੋ ਗਈ। ਇਸ ਵਾਸਤੇ ਕਹਿੰਦੇ ਨੇ, ਚੋਰ ਸਾਰੇ ਇੱਕੋ ਜਿਹੇ ਹੁੰਦੇ ਨੇ, ਚੋਰੀ ਛੋਟੀ ਹੁੰਦੀ ਹੈ, ਚੋਰੀ ਵੱਡੀ ਹੁੰਦੀ ਹੈ। ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਚੋਰ ਕੀ ਹਾਮਾ ਭਰੇ ਨਾ ਕੋਇ। ਇਹ ਪਹਿਲੇ ਪਾਤਸ਼ਾਹ ਜੀ ਦਾ ਵਾਕ ਹੈ। ਅੱਜ ਜੋ ਹੁਕਮਨਾਮਾ ਆਇਆ, ਨਾਂ ਦਾ ਤਾਂ ਮੈਂ ਇਤਨੀ ਗੱਲ ਨਹੀਂ ਕਰਨੀ ਸੀ। ਗੁਰੂ ਨਾਨਕ ਦੇ ਸ਼ਬਦ ਨੂੰ ਟੇਕ ਬਣਾ ਕੇ ਇਤਨੀ ਗੱਲ ਆਖੀ। ਚਾਰੋਂ ਪਾਸੇ ਵਪਾਰ ਦੇ ਨਾਂ ਤੇ ਵੀ ਚੋਰੀ, ਰਾਜਨੀਤੀ ਦੇ ਨਾਂ ਤੇ ਵੀ ਚੋਰੀ, ਧਰਮ ਦੇ ਨਾਂ ਤੇ ਵੀ ਚੋਰੀ, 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 ਚੋਰੀ। ਹੈਰਾਨ।
ਠੀਕ ਹੈ, ਪੁਲਿਸ ਹੈ, ਹਥਕੜੀਆਂ ਨੇ, ਜੇਲ੍ਹਾਂ ਨੇ, ਪਰ ਕਾਨੂੰਨ ਬਣਾਉਣ ਵਾਲੇ ਜੇ ਚੋਰ ਹੋਵਣ ਤੇ ਕਾਨੂੰਨ ਦੀ ਹਿਫਾਜ਼ਤ ਕਰਨ ਵਾਲੇ ਚੋਰ ਹੋਵਣ। ਸ਼ੇਖ ਸਾਦੀ ਸਾਹਿਬ ਦਾ ਇੱਕ ਬੋਲ ਚੇਤੇ ਆ ਰਿਹਾ ਹੈ, ਦੁਜ਼ਦ ਮੁਹਾਫਿਜ਼ ਬਦ ਬਹੀ ਖਾਹ ਸ਼ੈਤਾਨ ਨਾਜ਼ਮ ਮੀ ਸ਼ਵਦ। ਦੁਜ਼ਦ ਕਹਿੰਦੇ ਨੇ ਚੋਰ ਨੂੰ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਮੈਂ ਤੇ ਦੇਖ ਕੇ ਦੰਗ ਹੋਇਆ, ਚੋਰ ਹੀ ਰਖਵਾਲੇ ਬਣੇ ਹੋਏ ਨੇ, ਚੋਰ ਹੀ ਪਹਿਰੇਦਾਰ ਬਣੇ ਹੋਏ। ਦੁਜ਼ਦ ਮੁਹਾਫਿਜ਼, ਮੁਹਾਫਿਜ਼ ਕਹਿੰਦੇ ਨੇ ਰਖਵਾਲੇ ਨੂੰ, ਪਹਿਰੇਦਾਰ। ਦੁਜ਼ਦ ਕਹਿੰਦੇ ਨੇ ਚੋਰ ਨੂੰ। ਦੁਜ਼ਦ ਮੁਹਾਫਿਜ਼ ਬਦ ਬਹੀ ਖਾਹ ਸ਼ੈਤਾਨ ਨਾਜ਼ਮ ਮੀ ਸ਼ਵਦ। ਸ਼ਹਿਰ ਦਾ ਜਿਸਨੇ ਇੰਤਜ਼ਾਮ ਕਰਨਾ ਹੋਵੇ ਨਾ, ਰਕਸ਼ਾ, ਉਹਨੂੰ ਜ਼ਿਲ੍ਹੇ ਦੇ ਵਿੱਚ ਅਮਨ ਅਮਾਨ ਕਾਇਮ ਰਵੇ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਜਿਹੜਾ ਨਾਜ਼ਮ ਹੈ ਉਹ ਤੇ ਸ਼ੈਤਾਨ ਹੈ, ਤੇ ਜਿਹੜਾ ਪਹਿਰੇਦਾਰ ਹੈ ਉਹ ਤੇ ਚੋਰ ਹੈ। ਦੇਸ਼ ਦਾ ਰਖਵਾਲਾ ਖੁਦਾ ਹੀ ਹੋਵੇ। ਦੁਜ਼ਦ ਮੁਹਾਫਿਜ਼, ਭਾਵੇਂ ਈਰਾਨੀ ਸੂਫੀ ਸਨ ਤੇ ਉਸ ਸਮੇਂ ਆਪਣੇ ਈਰਾਨ ਦੀ ਗੱਲ ਕਰਦਾ। ਦੁਜ਼ਦ ਮੁਹਾਫਿਜ਼ ਬਦ ਬਹੀ ਖਾਹ ਸ਼ੈਤਾਨ ਨਾਜ਼ਮ ਮੀ ਸ਼ਵਦ। ਜਿਸਨੇ ਇੰਤਜ਼ਾਮ ਕਰਨਾ ਹੈ ਸਾਰੇ ਸ਼ਹਿਰ ਦਾ, ਸਾਰੇ ਜ਼ਿਲ੍ਹਾ, ਉਹ ਤੇ ਸ਼ੈਤਾਨ। ਭੋਲਾ ਸਮਾਜ ਸੀ, ਐਸਾ ਨਹੀਂ ਸੀ। ਤੇ ਵਿਆਪਕ ਪੱਧਰ ਤੇ ਚੋਰੀ ਕਿਉਂ ਹੋ ਗਈ ਹੈ? ਇੱਕੋ ਹੀ ਪ੍ਰਭਾਵ ਹੈ ਮਨੁੱਖ ਦੇ ਮਨ ਤੇ ਧਨ ਦਾ। ਤੇ ਜੇ ਮੰਦਰ, ਮਸਜਿਦ, ਗੁਰਦੁਆਰੇ ਵੀ ਆਉਂਦਾ ਹੈ, ਤੇ ਹੇ ਗੁਰੂ, ਤੂੰ ਕਾਰੋਬਾਰ ਸਾਡਾ ਠੀਕ ਚਲਾਈਂ, ਧਨ ਆਂਦਾ ਰਹੇ, ਭਾਵੇਂ ਤੂੰ ਮਿਲਦਾ ਭਾਵੇਂ ਨਾ ਮਿਲੇ, ਤੇਰੀ ਕੋਈ ਲੋੜ ਨਹੀਂ, ਸਾਡਾ ਕੰਮ ਧੰਦਾ ਚੱਲਦਾ। ਬੰਬੇ ਦੇ ਵਿੱਚ ਇੱਕ ਕਰੋੜਾਂਪਤੀ ਸੱਜਣ ਨੇ ਲੰਗਰ ਪਾਣੀ ਛਕਣ ਤੋਂ ਬਾਅਦ ਕਿਹਾ, ਗਿਆਨੀ ਜੀ ਅਰਦਾਸ ਕਰੋ। ਹੁਣ ਧਨ ਤੇ ਰੋਜ਼ ਦਾ ਉਹਦੇ ਕੋਲ ਇਤਨਾ ਆਂਦਾ ਹੈ, ਮੇਰੇ ਖਿਆਲ ਗਿਣਨ ਵਾਸਤੇ 8-10 ਬੰਦੇ ਬੈਠਦੇ ਹੋਣਗੇ ਜੋ ਰੋਜ਼ ਦੀ ਆਮਦਨ। ਮੈਂ ਕਿਹਾ, ਗੁਰਮੁਖੋ, ਕੀ ਅਰਦਾਸ ਕਰਨੀ ਹੈ? ਕਹਿਣ ਲੱਗੇ, ਧੰਦਾ ਚੱਲਦਾ ਰਹੇ ਤੇ ਹੋਰ ਵਾਧਾ ਹੋਵੇ, ਗੁਰੂ ਵਾਧਾ ਕਰੇ। ਮੈਂ ਕਿਹਾ, ਅਜੇ ਵੀ ਰਜਿਆ ਕੋਈ ਨਹੀਂ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਕੇਵਲ ਧਨ ਦਾ ਪ੍ਰਵਾਹ, ਐਸੇ ਮਨੁੱਖ ਦਾ ਪਾਠ, ਪੂਜਾ, ਦਾਨ, ਪੁੰਨ, ਸੇਵਾ, ਸਿਮਰਨ, ਕਥਾ, ਕੀਰਤਨ ਕੇਵਲ ਧਨ ਲਈ ਹੈ, ਧਰਮ ਲਈ ਨਹੀਂ, ਪਰਮਾਤਮਾ ਲਈ ਨਹੀਂ, ਗੁਰੂ ਲਈ ਨਹੀਂ। ਕਿਉਂਕਿ ਸਮਾਜ ਚੋਰਾਂ ਦਾ ਹੈ ਤੇ ਧਨ ਨੂੰ ਛੁਪਾ ਕੇ ਰੱਖਣਾ ਪੈਂਦਾ ਹੈ। ਕਬੀਰ ਕਹਿੰਦੇ ਨੇ, ਹੀਰੇ ਤੇ ਗਲੀ ਗਲੀ ਪਏ ਨੇ, ਹਰ ਪਾਸੇ ਪਏ ਨੇ, ਕੋਈ ਲੁੱਟਦਾ ਹੀ ਨਹੀਂ, ਕੋਈ ਚੁਰਾਂਦਾ ਹੀ ਨਹੀਂ। ਇਹ ਵਾਕ ਵੀ ਸੁਣ ਲਓ, ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ। ਰਾਮ ਦਾ ਨਾਮ ਵਡਮੁੱਲਾ ਹੀਰਾ ਹੈ, ਦੁਨੀਆ ਦੀ ਸਾਰੀ ਦੌਲਤ ਨਿਛਾਵਰ ਕੀਤੀ ਜਾ ਸਕਦੀ ਉਸ ਹੀਰੇ। ਕਬੀਰ ਕਹਿੰਦੇ ਨੇ, ਜਿਤਨਾ ਲੁੱਟਣਾ ਹੈ ਲੁੱਟ ਲੈ। ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ, ਫਿਰ ਪਾਛੇ ਪਛਤਾਓਗੇ ਜਬ ਪ੍ਰਾਨ ਜਾਏਂਗੇ। ਲੁੱਟਿਆ ਨਹੀਂ, ਚੁਰਾਇਆ ਨਹੀਂ, ਬਾਅਦ ਵਿੱਚ ਪਸ਼ਚਾਤਾਪ ਹੋਵੇਗਾ। ਸੰਸਾਰ ਵਿੱਚ ਕੀਤੀ ਹੋਈ ਧਨ ਦੀ ਚੋਰੀ, ਬੇਈਮਾਨੀ, ਠੱਗੀ, ਅੰਤਿਮ ਸਮੇਂ ਸਿਵਾਏ ਪਸ਼ਚਾਤਾਪ ਤੋਂ ਹੋਰ ਕੁਝ ਨਹੀਂ ਹੁੰਦਾ। ਅੰਤਿਮ ਸਮੇਂ ਮਨੁੱਖ ਰੋਂਦਾ ਹੈ ਤੇ ਪਿੱਟਦਾ ਹੈ ਤੇ ਸਾਰੇ ਦੁੱਖਾਂ ਦੇ ਭੋਗ ਭੋਗਣੇ ਪੈਂਦੇ ਨੇ, ਇਸੇ ਹੀ ਸ਼ਬਦ ਵਿੱਚ ਆ ਜਾਏਗਾ। ਲੇਕਿਨ ਰਾਮ ਨਾਮ ਲੁੱਟਿਆ ਨਹੀਂ, ਚੁਰਾਇਆ ਨਹੀਂ, ਅੰਤਿਮ ਸਮੇਂ ਬਸ ਇਹੀ ਪਛਤਾਵਾ ਹੋਵੇਗਾ, ਮੈਂ ਨਹੀਂ ਲੁੱਟਿਆ, ਕਾਸ਼ ਲੁੱਟ ਲੈਂਦਾ, ਕਾਸ਼ ਲੁੱਟ ਲੈਂਦਾ। ਧਨ ਦੇ ਲੁੱਟਣ ਵਾਲੇ ਨੂੰ ਲੁਟੇਰਾ ਕਹਿੰਦੇ ਨੇ, ਨਾਮ ਦੇ ਲੁੱਟਣ ਵਾਲੇ ਨੂੰ ਸੰਤ ਕਹਿੰਦੇ ਨੇ, ਗੁਰਮੁਖ ਕਹਿੰਦੇ ਨੇ, ਬ੍ਰਹਮ ਗਿਆਨੀ ਕਹਿੰਦੇ ਨੇ, ਭਗਤ ਕਹਿੰਦੇ ਨੇ। ਧਨ ਦੇ ਲੁਟੇਰੇ ਅਗਰ ਗ੍ਰਿਫਤ ਦੇ ਚ ਆ ਜਾਣ, ਪਕੜ ਦੇ ਚ ਆ ਜਾਣ, ਅਪਮਾਨਿਤ ਹੁੰਦੇ ਨੇ। ਨਾਮ ਦਾ ਲੁਟੇਰਾ, ਉਹਦਾ ਤੇ ਸਨਮਾਨ ਪ੍ਰਮਾਤਮਾ ਆਪ ਕਰਦਾ ਹੈ, ਸਾਰਾ ਸੰਸਾਰ ਕਰਦਾ ਹੈ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਵਾਕ ਦੇ ਜੋ ਕਹਿ ਰਹੇ ਨੇ, ਅੱਖਰੀ ਅਰਥ ਮੈਂ ਆਰੰਭ ਕਰਾਂ, ਲੇਟ ਤੁਹਾਨੂੰ ਨਾ ਕਰਾਂ, ਲੇਕਿਨ ਇੱਕ ਨੁਕਤਾ ਭਾਵਪੂਰਕ ਹੋਰ ਤੁਹਾਡੇ ਸਾਹਮਣੇ ਰੱਖਦੇ ਹਾਂ।
ਚੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ। ਘਰ ਦੇ 'ਚ ਬੈਠਾ ਹੈ, ਬਾਜ਼ਾਰ ਦੇ 'ਚ ਬੈਠਾ ਹੈ, ਮੰਦਰ, ਮਸਜਿਦ, ਗੁਰਦੁਆਰੇ 'ਚ ਬੈਠਾ ਹੈ, ਕਿਧਰੇ ਵੀ ਬੈਠਾ ਹੈ, ਹਰ ਵਕਤ ਚੱਲਦੀ। ਚੋਰ ਦੇ ਅੰਦਰ ਚੋਰੀ ਹਰ ਵਕਤ ਚੱਲਦੀ ਹੈ। ਪਰ ਚੋਰ ਚੋਰੀ ਕਰਨ ਦੇ ਵਿੱਚ ਉਦੋਂ ਸਫਲ ਹੋ ਜਾਂਦਾ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ, ਕਿਉਂਕਿ ਮੌਕਾ ਹਰ ਵਕਤ ਨਹੀਂ ਹੈ, ਹਰ ਜਗ੍ਹਾ ਨਹੀਂ ਹੈ। ਸੰਤ ਦੇ ਅੰਦਰ ਦਇਆ ਭਾਵ ਹਰ ਵਕਤ ਚੱਲਦਾ ਹੈ। ਸੰਤ ਦੇ ਅੰਦਰ ਦਾਨੀ ਬਿਰਤੀ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਪਏ, ਜਿੱਥੇ ਲੋੜ ਪਏ। ਮੇਰੇ ਖਿਆਲ ਗੱਲ ਪਕੜ ਦੇ ਚ ਆਈ ਹੋਵੇ। ਮੈਂ ਇੱਕ ਦਫਾ ਫਿਰ ਦੁਹਰਾਉਂਦਾ। ਚੋਰ ਹਰ ਵਕਤ ਚੋਰ ਹੈ, ਕਿਉਂਕਿ ਚੋਰੀ ਉਸ ਦੇ ਅੰਦਰ ਹਰ ਵਕਤ ਚੱਲਦੀ ਹੈ। ਕ੍ਰਿਤ ਦੇ ਚ ਉਦੋਂ ਪ੍ਰਗਟ ਹੁੰਦੀ ਹੈ, ਕਦੋਂ? ਜਿੱਥੇ ਮੌਕਾ ਮਿਲ ਜਾਏ, ਮੌਕਾ ਮਿਲ ਜਾਏ। ਸੰਤ ਦੇ ਅੰਦਰ ਦਇਆ ਤੇ ਦਾਨ ਬਿਰਤੀ ਹਰ ਵਕਤ ਚੱਲਦੀ, ਹਰ ਵਕਤ ਚੱਲਦੀ। ਕ੍ਰਿਤ ਦੇ ਚ ਉਦੋਂ ਪ੍ਰਗਟ ਹੁੰਦੀ ਹੈ ਜਿੱਥੇ ਲੋੜ ਪੈ ਜਾਏ, ਜਿੱਥੇ ਉਸ ਨੂੰ ਲੋੜ ਮਹਿਸੂਸ ਹੁੰਦੀ ਹੈ ਵੀ ਹਾਂ, ਇੱਥੇ ਮੇਰੀ ਦਇਆ ਕ੍ਰਿਤ ਰੂਪ ਵਿੱਚ ਪ੍ਰਗਟ ਹੋਵੇ। ਇੱਕ ਖੋਹ ਕੇ ਖੁਸ਼ ਹੁੰਦਾ, ਇੱਕ ਦੇ।
ਵੀਰੋ, ਇਹ ਅਸਲ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੇ ਜਿਹੜੀ ਇੱਕ ਵਾਕਿਆ ਸੁਣਾਇਆ ਹੋਇਆ ਨਿਊਯਾਰਕ ਦਾ, ਮਕਸਦ ਇਹ ਹੈ ਕਿ ਵੀਰੋ, ਹਰ ਜਿਹੜਾ ਮਨੁੱਖ ਹੈ, ਉਹਦਾ ਦਾਅ ਜਿੱਥੇ ਵੱਜਦਾ ਨਾ, ਉਹ ਦਾਅ ਮਾਰ ਲੈਂਦਾ ਵਾ। ਸਾਡੇ ਆਲੇ ਦੁਆਲੇ ਵੀ ਇੰਜ ਹੀ ਹੋਣ ਡਿਆ, ਹਰ ਕੋਈ ਚੋਰ ਹੈ। ਜਿਹੜਾ ਦੁਕਾਨਦਾਰ ਹੈ, ਸਬਜ਼ੀ ਵੇਚ ਰਿਹਾ, ਉਹ ਵੀਰੋ ਚੰਗੀ ਸਬਜ਼ੀ ਨਾਲ ਗਲੀ ਸਬਜ਼ੀ ਪਾ ਦਿੰਦਾ। ਜਿਹੜਾ ਦਫ਼ਤਰ ਦੇ ਵਿੱਚ ਕੰਮ ਕਰ ਰਿਹਾ, ਉਹ ਆਪਣੀ ਨੌਕਰੀ ਨਹੀਂ ਸਹੀ ਤਰ੍ਹਾਂ ਕਰ ਰਿਹਾ, ਜਲਦੀ ਜਾ ਰਿਹਾ, ਲੇਟ ਆ ਰਿਹਾ। ਜਿਹੜਾ ਬੰਦਾ ਰਿਸ਼ਵਤ ਲੈ ਰਿਹਾ, ਜਿਹੜਾ ਬੰਦਾ ਵੀਰੋ ਕਿਸੇ ਨੇ ਪਰਚੂਨ ਦੀ ਦੁਕਾਨ ਪਾਈ ਹੈ, ਘੱਟ ਤੋਲੀ ਜਾ ਰਿਹਾ, ਹਲਕਾ ਮਾਲ, ਗੰਦੀਆਂ ਚੀਜ਼ਾਂ ਵੇਚੀ ਜਾ ਰਿਹਾ। ਟੀਚਰ ਹੈ, ਸਕੂਲ 'ਚ ਪੜ੍ਹਾ ਨਹੀਂ ਰਿਹਾ। ਵੀਰੋ, ਜਿਹੜਾ ਪ੍ਰਚਾਰਕ ਹੈ ਕਿਸੇ ਵੀ ਦੀਨ ਦਾ, ਉਹ ਪੈਸੇ ਲੈ ਰਿਹਾ ਵੈ, ਲੋਕਾਂ ਨੂੰ ਪੈਸੇ ਲੈਣ ਦੀ ਖਾਤਰ ਤਰ੍ਹਾਂ ਤਰ੍ਹਾਂ ਦੀਆਂ ਆਪਣੇ ਕੋਲ ਦੀਨ ਦੇ ਵਿੱਚ ਗੱਲਾਂ ਵਾੜੀ ਜਾ ਰਿਹਾ। ਪੀਰ ਹੈ, ਲੋਕਾਂ ਨੂੰ ਆਪਣੇ ਪਿੱਛੇ ਲਾਈ ਜਾ ਰਿਹਾ। ਹਰ ਬੰਦਾ ਚੋਰ ਹੈ, ਲੇਕਿਨ ਕਿਸੇ ਦੀ ਚੋਰੀ ਵੱਡੀ ਹੈ, ਕਿਸੇ ਦੀ ਕਿਸੇ ਤਰ੍ਹਾਂ ਦੀ ਹੈ, ਕਿਸੇ ਦੀ ਕਿਸੇ ਤਰ੍ਹਾਂ ਦੀ ਹੈ। ਵੀਰੋ, ਅਸਲ ਉਹ ਮਨੁੱਖ ਹੈ ਜਿਹਦੇ ਕੋਲ ਮੌਕਾ ਹੋਵੇ। ਜਿਸ ਤਰ੍ਹਾਂ ਨਿਊਯਾਰਕ ਦੇ ਅੰਦਰ ਲਾਈਟ ਗਈ ਤੇ ਚੋਰਾਂ ਨੂੰ ਮੌਕਾ ਸੀ, ਲੇਕਿਨ ਉਹ ਲੋਕ ਸੀ ਪਵਿੱਤਰ ਜਿਨ੍ਹਾਂ ਕੋਲ ਮੌਕਾ ਸੀ, ਪਰ ਉਹਨਾਂ ਨੇ ਚੋਰੀ ਨਹੀਂ ਕੀਤੀ। ਤੇ ਜਿਹਨੂੰ ਮੌਕਾ ਨਹੀਂ ਹੈ, ਉਹ ਨਹੀਂ ਚੋਰੀ ਕਰਦਾ ਵੀਰੋ, ਉਹ ਕੋਈ ਉਹਦਾ ਕਮਾਲ ਨਹੀਂ ਹੈ। ਅਸਲ ਕਮਾਲ ਇਹ ਹੈ ਕਿ ਤੁਹਾਨੂੰ ਮੌਕਾ ਮਿਲੇ ਤੇ ਤੁਸੀਂ ਉਹ ਤੋਂ ਫਾਇਦਾ ਨਾ ਚੁੱਕੋ।
ਕਿਉਂ ਨਾ ਚੁੱਕੋ? ਕਿਉਂਕਿ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਦਾ ਹੁਕਮ ਹੈ, ਕਿਉਂਕਿ ਅੱਲਾਹ ਪਾਕ ਦਾ ਡਰ ਹੈ ਤੁਹਾਡੇ ਦਿਲ ਦੇ ਵਿੱਚ। ਤੇ ਵੀਰੋ, ਇਹ ਹੈ ਅੱਲਾਹ ਪਾਕ ਦੀ ਅਸਲ ਖੁਸ਼ਨੂਦੀ। ਇਸ ਬੰਦੇ ਤੋਂ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਰਾਜ਼ੀ ਹੁੰਦੀ ਹੈ। ਅੱਲਾਹ ਪਾਕ ਦੀ ਜ਼ਾਤ ਸਾਡੇ ਤੇ ਆਪਣਾ ਕਰਮ ਕਰੇ, ਰਹਿਮਤ ਕਰੇ, ਬੁਰੇ ਲੋਕਾਂ ਤੋਂ ਬਚਾਵੇ, ਮੁਸੀਬਤ ਵਕਤ ਤੋਂ ਬਚਾਵੇ। ਬਾਕੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾਹ ਹਾਫਿਜ਼।